ਕਾਕੂ ਕੋਲੇ ਮੇਰਾ ਨੰਬਰ ਹੈ ਨਹੀਂ ਸੀ, ਮੈਂ ਕਿਹਾ ਪੈਨ ਦਿਓ ਯਾਰ, ਆ ਪੈਨ ਦੇ। ਦੇਖੀ ਕਾਕੂ ਨੇ ਪੈਨ। ਘੈਂਟ ਆ ਯਾਰ ਚੀਜ਼, ਬੰਦਾ ਯਾਰ ਬਾਕੀ ਘੈਂਟ ਆ ਯਾਰ, ਮਨ ਖੁਸ਼ ਕਰਤਾ ਕਾਕੂ ਨੇ। ਕਿਉਂ ਕਾਕੂ, ਫਿੱਟ ਹੈ?
ਨਾਲ ਵੀ ਮਾਦਰਾ ਬਈ।
ਹਾਂ।
ਤੇ ਅਹ, ਤੇਲ ਪੂਰਾ, ਉਹ ਟਰੈਕਟਰ ਪੂਰਾ ਓਕੇ ਆ।
ਅੱਛਾ।
ਹਨਾ, ਚਾਈ ਚੂਈ ਦਾ ਵਧੀਆ, ਮੈਂ ਆਪ ਚਾਇਆ।
ਹਾਂ, ਅੱਛਾ
ਹਨਾ, ਹੋ ਤੁਹਾਡਾ ਮਾਨ ਮਾਨ ਕਰਦਾ ਨੇ।
ਅੱਛਾ, ਮਾਨਤਾਨ ਕਰ ਦਿਓਗੇ ਹੈ ਬਾਈ?
ਹਾਂ,
ਤੇ ਛੇ ਲੱਖ ਪਚੱਤਰ ਹਜ਼ਾਰ ਰੁਪਇਆ ਮੁੱਲ ਆ, ਫਿਰ ਵੀ ਕਿੰਨਾ ਕੁ ਮਾਨਤਾਨ ਹੋ ਜਾਊਗਾ ਕਾਕੂ?
ਕਰਦਾ ਨੇ ਵੀ ਹਿਸਾਬ ਨਾਲ ਆ ਕੇ ਕਿਲੋ ਦਾ ਸਿੱਧਾ।
ਅੱਛਾ। ਤੋਂ ਕੀ ਹਾਲ ਚਾਲ ਨੇ ਜੀ? ਅੱਜ ਫੇਰ ਆਪਾਂ ਤਲਵੰਡੀ ਵਾਲੀ ਮੰਡੀ ਤੇ ਆਏ ਹੋਏ ਆਂਗੇ। ਵੀਡੀਓ ਬਹੁਤ ਵੱਡੀ ਹੋ ਜਾਂਦੀ ਹੈ, ਤਿੰਨ ਚਾਰ ਪਾਰਟ ਬਣਾਏ ਹੋਏ ਆਪਾਂ। ਕਈ ਵਾਰ ਟਰੈਕਟਰ ਤੁਹਾਡੇ ਕੰਮ ਦਾ ਹੁੰਦਾ, ਵੀਡੀਓ ਸਾਡੇ ਤੋਂ ਵੱਡੀ ਬਣ ਜਾਂਦੀ ਆ, ਨਹੀਂ ਦੇਖ ਸਕਦੇ ਹਨਾ ਵੀਡੀਓ ਆਪਾਂ ਸਾਰੀ। ਤਾਂ ਬੇਨਤੀ ਆ ਵੀ ਸਾਰੀ ਵੀਡੀਓ ਦੇਖਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਕਰ ਲਿਓ। ਆਜੋ ਆਪਾਂ ਤਲਵੰਡੀ ਵਾਲੀ ਅਠਾਈ ਫਰਵਰੀ ਵਾਲੀ ਮੰਡੀ ਦੇਖਦੇ ਹਾਂ, ਅੱਜ ਕਿੰਨੇ ਕੁ ਟਰੈਕਟਰ ਆਏ ਨੇਗੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ। ਕਾਕੂ ਜੁੜਿਆ ਆਪਣੇ ਨਾਲ। ਲੈ ਵੀ ਕਾਕੂ, ਦੱਸੀ ਬਾਈ ਗੱਲਬਾਤ ਇਹਦੇ। ਪੰਜ ਮਾਡਲ ਹਨਾ,
ਹਾਂਜੀ ਬਈ,
ਪਾਵਰ ਟਰੈਕ ਹੈ ਮਿੱਤਰੋ, ਚਾਰ ਸੌ ਪਚਵੰਜਾ ਪੀ ਵੀ ਸੱਤ। ਲੈ ਦੱਸੀ ਕਾਕੂ ਇਹਦੇ ਬਾਰੇ, ਦੱਸ ਦੇ ਯਾਰ, ਬੋਲ ਪਾ, ਕਿੰਨੇ ਕੁ ਦਾ ਦੇਣਾ ਤੂੰ ਨਾ?
ਆਹ ਲਿਖਿਆ ਹੋਇਆ ਬਈ।
ਲਿਖਿਆ ਤਾਂ ਦੇਖ ਲਿਆ ਮੈਂ, ਬੋਲ ਕੇ ਦੱਸੀ ਪੁੱਤ, ਬੋਲ ਦੱਸ ਦੇ ਕਿਵੇਂ ਟਰੈਕਟਰ, ਦੱਸ ਦੇ।
ਟਰੈਕਟਰ ਪੂਰਾ ਵਧੀਆ ਬਈ।
ਪੂਰਾ ਵਧੀਆ, ਡੈਕ ਡੁੱਕ ਚੱਲਦਾ, ਨਾਲ ਦੇਣਾ ਟਰੈਕਟਰ ਪੰਜ।
ਹਾਂ ਹਾਂ ਬਈ, ਹਾਂ
ਕਿੰਨੇ ਕੁ ਦਾ ਦੇ ਦਾਂਗੇ ਟਰੈਕਟਰ? ਦੋ ਪੰਤਾਲੀ ਮੁੱਲ ਹੈਗਾ ਪੰਜ ਮਾਡਲ ਦਾ ਹਿਸਾਬ ਨਾਲ।
ਦੇ ਦਾਂਗੇ, ਦੇ ਦਾਂਗੇ ਹਿਸਾਬ ਨਾਲ।
ਲਓ ਜੀ, ਸੱਠ ਦਾ R X R S R X Sonalika tractor, ਬਾਕੀ ਸੋਹਣਾ ਖੜਾ ਮੰਡੀ ਤੇ ਤਲਵੰਡੀ ਵਾਲੀ ਤੇ ਜੀ। ਤੇ ਲੁੱਕ ਵੇਖ ਲਈ ਹੈ ਨਾ, ਲੁੱਕ ਬਹੁਤ ਵਧੀਆ ਹੈਗੀ। ਤੇ ਮਾਡਲ ਦੀ ਗੱਲ ਕਰਾਂਗੇ, ਤੇਰਾਂ ਮਾਡਲ ਆ ਜੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ ਪੀਬੀ ਨੰਬਰ ਦਾ ਮੁੱਲ ਦਿੱਤਾ ਹੋਇਆ। ਬਾਕੀ ਘੈਂਟ ਆ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰਾਂਗੇ, ਜੇਕੇ ਦੇ ਟਾਇਰ ਆ ਜੀ, ਪਚਾਸੀ ਤੋਂ ਨੱਬੇ ਪੈਸੇ ਕੰਡੀਸ਼ਨ ਪਈ ਆ ਜੀ। ਬਾਕੀ ਦੱਸੀ ਬੋਲੀ, ਓਕੇ ਟਰੈਕਟਰ ਸਾਰਾ ਚਲਾਈ ਚਲੂਈ ਦਾ ਚਲਾਇਆ ਤਾਂ ਆਪਾਂ ਜਮਾ ਹੈ ਗੋਪੀ ਤੋਂ।
ਹੈਂ? ਹਾਂ ਬਈ, ਹਾਂ ਗੋ ਹਾਂ ਗੋਪੀ ਤੋਂ ਲੈਤਾ ਜੀ, ਗੋਪੀ ਤੋਂ ਲੈਤਾ ਜੀ ਇਹ।
ਅੱਛਾ, ਤੇ ਬਣੂ ਕਿੰਨੇ ਦਾ ਇਹ
ਹਾਂ, ਦੇ ਦਾਂਗੇ ਬਸ ਮਾਨਤਾ ਨਾਲ।
ਮਾਨਤਾਨ ਨਾਲ?
ਹਾਂ,
ਹਾਂ, ਤੇ ਬਾਕੀ ਯਾਰ ਬੋਲੀ ਬਾਹਲੀ ਘੈਂਟ ਲੱਗਦੀ ਆ ਮੈਨੂੰ ਕਾਕੂ ਦੀ। ਤੇ ਆ ਨਾਲ ਹੀ ਖੜਾ ਬਾਈ ਡੀ ਆਈ ਸੋਨਾਲੀਕਾ ਸਾਢੇ ਸੱਤ ਦਾ, ਹਾਂ ਪੰਜਾਹ ਦਾ, ਤੇ ਉੱਨੀ ਮਾਡਲ ਆ ਭਰਾ ਮੇਰੇ, ਰੇਟ ਦਿੱਤਾ ਹੋਇਆ ਪੰਜ ਸੱਤਰ ਜੀ।
ਸੋਨਾ ਲਿਖਿਆ।
ਬਾਕੀ ਬਾਈ ਲਵ ਹੋਏ ਕਹਿੰਦਾ ਵੀ ਚਲੋ ਮਾਨਤਾਨ ਕਰ ਦਿਆਂਗੇ। ਤੇ ਸ਼ੀਟਾਂ ਦੇ ਕਵਰ ਕਵਰ ਚੰਗੇ ਆ ਬਾਈ, ਗੱਲਬਾਤ ਤੁਸੀਂ ਕਰ ਲਿਓ, ਸਕਰੀਨ ਤੇ ਆਪਣੇ ਕੋਲੇ ਨੰਬਰ ਚੱਲੀ ਜਾਂਦਾ। ਕੰਡੀਸ਼ਨ ਬਿਲਕੁਲ ਓਕੇ ਆ ਜੀ, ਟਰੈਕਟਰ ਬਾਕੀ ਸਾਫ ਸੁਥਰੇ ਨੇ। ਤਿੰਨ ਟਰੈਕਟਰ ਲੈ ਕੇ ਆਏ ਸੀ ਬਾਈ ਲਵਲੀ ਹੋਣੀ, ਤੇ ਤੁਸੀਂ ਗੱਲਬਾਤ ਕਰ ਲਿਓ ਜੇ ਉਹ ਇਹ ਟਰੈਕਟਰ ਤੁਹਾਨੂੰ ਪਸੰਦ ਆ ਹਨਾ। ਖੜਾ ਜੀ ਸੱਠ ਦਾ ਸੋਨਾਲੀਕਾ। ਟਰੈਕਟਰ ਦੀ ਕੰਡੀਸ਼ਨ ਲੁੱਕ ਦੇਖੋ ਬਾਈ, ਛਤਰੀ ਨਾਲ ਇਹਦੇ ਛਤਰੀ ਹੈ ਨਹੀਂ।
ਨਾ ਬਈ,
ਤੇ ਰਿੰਬਾਂ ਦੇ ਬੇਟ ਬੂਟ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਨੇ ਹਨਾ। ਤੇ ਟਰੈਕਟਰ ਬਾਕੀ ਘੈਂਟ ਖੜਾ ਯਾਰ, ਸੀਟਾਂ ਘੈਂਟ, ਸੀਟਾਂ ਬਾਹਲੀ ਗੱਲ ਕੀ ਕਰੂੰ ਯਾਰ, ਟਰੈਕਟਰ ਹੀ ਓਕੇ ਖੜਾ ਯਾਰ। ਕਿੰਨੇ ਕੁ ਦਾ ਬਣਦਾ ਹੈ ਬਾਈ? ਮਾਡਲ ਹੈਗਾ ਵੀਹ, ਦੋ ਹਜ਼ਾਰ ਵੀਹ ਮਾਡਲ ਆ।
ਦੱਸ ਦਾ ਦੇ ਬੇਬੇ।
ਅੱਛਾ, ਦੱਸੀ ਕਾਕੂ ਇਹਦੇ ਬਾਰੇ।
ਦੋ ਹਜ਼ਾਰ ਵੀਹ ਮਾਡਲ ਆ ਬਈ, ਤੇ ਅਹ, ਤੇਲ ਪੂਰਾ, ਉਹ ਟਰੈਕਟਰ ਪੂਰਾ ਓਕੇ ਆ ਹਨਾ, ਚਾਈ ਚੂਈ ਦਾ ਵਧੀਆ, ਮੈਂ ਆਪ ਚਾਇਆ ਹਨਾ।
ਹਾਂ, ਅੱਛਾ, ਹਾਂ, ਅੱਛਾ
ਹੋ ਤੁਹਾਡਾ ਮਾਣ ਮਾਣ ਕਰਦਾ ਨੀ।
ਅੱਛਾ, ਮਾਨਤਾਨ ਕਰ ਦਿਓਗੇ ਹੈ ਬਾਈ।
ਹਾਂ,
ਤੇ ਛੇ ਲੱਖ ਪਚੱਤਰ ਹਜ਼ਾਰ ਰੁਪਇਆ ਮੁੱਲ ਆ, ਫਿਰ ਵੀ ਕਿੰਨਾ ਕੁ ਮਾਨਤਾਨ ਹੋ ਜੂ ਕਾਕੂ?
ਕਰਦਾ ਨੇ ਵੀ ਹਿਸਾਬ ਨਾਲ ਆ ਕੇ ਰੋਜ਼ਾ ਸਿੱਧਾ
ਅੱਛਾ ਅੱਛਾ, ਲਓ ਵੀ ਬਾਹਲੀ ਘੈਂਟ ਬੋਲੀ ਦਾ ਬੰਦਾ ਯਾਰ, ਮੈਂ ਦੂਰੋਂ ਖਿੱਚ ਕੇ ਅਕਸਰ ਬਣਾਉਂਦੀ ਰਹਿੰਦਾ ਸੀ ਵੀਡੀਓ। ਤੇ ਬੰਪਰ ਉੱਪਰ ਬੜਾ ਘੈਂਟ ਲਾਇਆ ਹੋਇਆ ਨਾ ਉਹਦੇ, ਦੇਖ ਸ਼ੌਂਕ ਨਾਲ ਲਾਇਆ ਹੋਇਆ ਨਾ।
ਥੋੜੀ ਜਿਹੀ ਨਹੀਂ।
ਹੂੰ ਲਓ ਵੀ ਮਿੱਤਰੋ, ਟਰੈਕਟਰ ਬਾਕੀ ਘੈਂਟ ਖੜਾ ਤਲਵੰਡੀ ਵਾਲੀ ਮੰਡੀ ਤੇ। ਸਕਰੀਨ ਤੇ ਆਪਣੇ ਲਵੇ ਨੰਬਰ ਆ ਗਿਆ, ਗੱਲਬਾਤ ਤੁਸੀਂ ਕਰ ਲਓ। ਇੱਕ ਕੋਲੇ ਮੇਰਾ ਨੰਬਰ ਹੈ ਨਹੀਂ ਸੀ, ਮੈਂ ਕਿਹਾ ਪੈਨ ਦਿਓ ਯਾਰ, ਆ ਪੈਨ ਦੇ ਦੇਖੀ ਕਾਕੇ ਪੈਨ ਘੈਂਟ ਆ ਯਾਰ ਚੀਜ਼।